सब्सक्राइब करो पंजाब टेलीकास्ट चैनल को और बेल आइकॉन को दबाओ लेटेस्ट न्यूज़ सबसे पहले देखने के लिए।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਛ ਗੱਲਾਂ ਜਿਹੜੀਆਂ ਅੱਜ ਮੇਰਾ ਤੁਹਾਡੇ ਨਾਲ ਰੂਬਰੂ ਹੋਣ ਦਾ ਜਿਹੜਾ ਮੇਰਾ ਮਕਸਦ ਹੈ, ਤੇ ਮੈਂ ਕੁਛ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ ਜੋ ਕਿ ਪਿਛਲੇ ਦਿਨਾਂ ਦੇ ਵਿੱਚ ਮੇਰੇ ਸਾਹਮਣੇ ਆਈਆਂ ਨੇ ਕਿ ਸੋਸ਼ਲ ਮੀਡੀਆ ਕੋਈ ਆਪਣੇ ਤੁਸੀਂ ਵਿਚਾਰ, ਆਪਣੀ ਸੋਚ ਹੈ, ਉਹਨੂੰ ਲੋਕਾਂ ਦੇ ਵਿੱਚ ਲੈ ਕੇ ਜਾਣਾ। ਸੋ ਇਸੇ ਲਈ ਮੈਂ ਪਹਿਲਾਂ ਨਹੀਂ ਸੀ, ਮੈਂ ਤਾਂ ਟੱਚ ਨਹੀਂ ਸੀ ਕਦੇ ਸੋਸ਼ਲ ਮੀਡੀਆ 'ਤੇ, ਮੈਂ ਆਉਂਦਾ ਹੀ ਨਹੀਂ ਸੀਗਾ ਵੀ ਜੋ ਵੀ ਮੈਂ ਕੋਈ ਕਰਦਾ ਕਤਰਦਾ ਤਾਂ ਉਹ ਮੈਂ ਇਸ ਲਈ ਨਹੀਂ ਸੀ ਕਿਤੇ ਮੈਂ ਉਹਨੂੰ ਸੋਸ਼ਲ ਮੀਡੀਆ ਦੇ ਉੱਪਰ ਲੈ ਕੇ ਆਉਂਦਾ। ਪਰ ਮੈਂ ਜਿਹੜੀ ਗੱਲ ਤੁਹਾਨੂੰ ਹੁਣ ਕਹਿਣੀ ਚਾਹੁੰਦਾ ਕਿ ਦੋ ਤਿੰਨ ਗੱਲਾਂ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਹੋਈਆਂ ਨੇ। ਇੱਕ ਤਾਂ ਪਹਿਲੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਮੇਰਾ ਨਾਮ ਆ ਜਿਹੜਾ ਉਹ ਬਹੁਤ ਥਾਈਂ ਗਲਤ ਤਰੀਕੇ ਦੇ ਨਾਲ ਵਰਤਿਆ ਜਾ ਰਿਹਾ। ਤਾਜ਼ੀ ਘਟਨਾ ਹੋਈ ਹੈ ਇੱਕ ਜੇਠੂਕੇ ਪਿੰਡ ਦੇ ਵਿੱਚ, ਇੱਕ ਬੰਦੇ ਨੇ ਜਿਹੜੀ ਆਤਮ ਹੱਤਿਆ ਕੀਤੀ ਹੈ, ਖੁਦਕੁਸ਼ੀ ਕੀਤੀ ਹੈ, ਰੇਲ ਗੱਡੀ ਦੇ ਹੇਠਾਂ ਆ ਕੇ ਉਹਦੀ ਜਿਹੜੀ ਮੌਤ ਹੋਈ ਹੈ। ਉੱਥੇ ਵੀ ਮੇਰਾ ਨਾਂ ਜਿਹੜਾ ਵਰਤਿਆ ਗਿਆ ਕਿ ਮੈਂ ਲੱਖੇ ਸਿਧਾਣੇ ਦੀ ਭੂਆ ਦਾ ਮੁੰਡਾ। ਉਹ ਬੰਦੇ ਦਾ ਕੋਈ ਪੈਸਿਆਂ ਦਾ ਜਿਹੜਾ ਲੈਣ ਦੇਣ ਸੀਗਾ ਤੇ ਉਹ ਬੰਦੇ ਨੇ ਉਹਨੂੰ ਫੋਨ ਕੀਤਾ। ਫੂਲ ਪਿੰਡ ਤੋਂ ਜਿਹੜਾ ਇੱਕ ਮੰਨੇ ਨਾਂ ਦਾ, ਮੁੰਨੇ ਨਾਂ ਦਾ ਬੰਦਾ ਹੈ, ਮੇਰੀ ਉਹ ਇਹ 'ਚ ਕੋਈ ਦੋ ਰਾਵਾਂ ਨਹੀਂ, ਕੋਈ ਸ਼ੱਕ ਨਹੀਂ, ਮੇਰੀ ਭੂਆ ਦਾ ਪੁੱਤ ਹੈ, ਪਰ ਉਹ ਮੇਰੇ ਸੰਪਰਕ 'ਚ ਨਹੀਂ। ਉਹ ਬੰਦੇ ਨੇ ਫੋਨ ਕਰਕੇ ਇਹ ਕਿਹਾ ਕਿ ਮੈਂ ਲੱਖੇ ਦੀ ਭੂਆ ਦਾ ਮੁੰਡਾ, ਤੂੰ ਪੈਸੇ ਦੇ ਦੇ। ਉਸ ਬੰਦੇ ਨੇ 7 ਲੱਖ ਰੁਪਈਆ, ਕੋਈ ਮੱਝਾਂ ਮੁੱਝਾਂ ਦਾ ਰੌਲਾ ਸੀਗਾ, ਤੇ ਉਹਨੇ ਉਹ ਪੈਸੇ ਜਿਹੜੇ ਵੀ ਨਹੀਂ ਤੇਰੀਆਂ ਅਸੀਂ ਲੱਤਾਂ ਬਾਹਾਂ ਤੋੜ ਦਾਂਗੇ, ਤੈਨੂੰ ਮਾਰ ਦਾਂਗੇ, ਕੁੱਟ ਦਾਂਗੇ। ਉਹ ਬੰਦਾ ਮਤਲਬ ਕਿ ਇੰਨਾ ਡਿਪਰੈਸ਼ਨ ਚਲਾ ਗਿਆ, ਕੋਈ ਬੰਦਾ ਰੇਲ ਗੱਡੀ ਦੇ ਹੇਠਾਂ ਆ ਕੇ ਉਹਦੀ ਮੌਤ ਹੋ ਗਈ। ਜਾਂ ਇੱਕ ਘਟਨਾ ਮੋਗੇ ਦੀ ਵਾਪਰੀ ਹੈ, ਦਿੱਲੀ ਨੰਬਰ ਲਾ ਕੇ ਸਵਿਫਟ ਦੇ ਉੱਤੇ 4 ਜਾਣੇ ਕੋਈ ਬੰਦੇ ਮੁੰਡੇ ਸੀਗੇ, ਮੇਰਾ ਨਾਂ ਲੈ ਕੇ ਉਹ ਬੰਦਾ ਜੀ ਤੋਂ ਡੇਲੀ ਫਾਈਨਾਂਸ ਦਾ ਉਹ ਕੰਮ ਕਰਦਾ ਸੀ, ਮੇਰਾ ਨਾਂ ਲੈ ਕੇ 2 ਲੱਖ ਰੁਪਈਆ ਉਹ ਤੋਂ ਡਰਾ ਧਮਕਾ ਕੇ ਲਿਆਏ। ਉਹ ਹੌਲੀ ਹੌਲੀ ਜਦੋਂ ਬੰਦਾ ਗਾਹਾਂ ਦੀ ਗਾਹਾਂ ਕਿਸੇ ਬੰਦੇ ਕੋਲ ਉਹਨੇ ਗੱਲ ਕੀਤੀ, ਮੇਰੇ ਮਿੱਤਰਾਂ ਕੋਲੇ, ਤੇ ਉਹਨੇ ਦੱਸਿਆ ਵੀ ਯਾਰ ਲੱਖਾ ਇਸ ਤਰ੍ਹਾਂ ਦਾ ਨਹੀਂ ਕਰਦਾ। ਸੋ ਫਿਰ ਮੇਰੇ ਕੋਲੇ ਆਇਆ, ਮੈਨੂੰ ਦੱਸਿਆ, ਕਹਿੰਦਾ ਬਾਈ 4 ਬੰਦੇ ਸੀਗੇ ਤੇ ਤੇਰਾ ਨਾਂ ਲੈ ਕੇ ਮੈਂ ਸਾਥੋਂ 2 ਲੱਖ ਰੁਪਈਆ ਜਿਹੜਾ ਲੈ ਗਏ। ਜਾਂ ਇੱਕ ਤਾਜ਼ੀ ਹੋਰ ਘਟਨਾ ਵਾਪਰੀ ਹੈ 4 ਦਿਨ ਪਹਿਲਾਂ, ਮੋਹਾਲੀ ਕਿਸੇ ਨੂੰ ਫੋਨ ਕੀਤਾ ਤੇ ਉਹ ਕਿਸ ਕਿਸ ਤਰੀਕੇ ਨਾਲ ਫੋਨ ਕਰਦੇ ਨੇ। ਕੋਈ ਕਹਿ ਦਿੰਦਾ ਮੈਂ ਲੱਖੇ ਦੀ ਮਾਸੀ ਦਾ ਮੁੰਡਾ, ਕੋਈ ਕਹਿੰਦਾ ਮੈਂ ਲੱਖੇ ਦੀ ਭੂਆ ਦਾ ਮੁੰਡਾ, ਕੋਈ ਮਾਮੇ ਦਾ ਮੁੰਡਾ ਬਣ ਜਾਂਦਾ। ਜਿਹੜੀ ਮੋਹਾਲੀ ਵਾਲੀ ਘਟਨਾ ਤੁਹਾਨੂੰ ਮੈਂ ਦੱਸਦਾ, ਉਹਨੇ ਤਾਂ ਬੰਦੇ ਨੇ ਸਿੱਧਾ ਹੀ ਇਹ ਕਹਿਤਾ ਮੈਂ lakha sidhana ਬੋਲਦਾ, ਧਮਕੀ ਦੇਤੀ ਕਿਸੇ ਬੰਦੇ ਨੂੰ, ਕੋਈ ਆਪ ਰੌਲਾ ਹੋਣਾ ਉਹਨਾਂ ਦਾ ਆਪਸ ਵਿੱਚ। ਸੋ ਉਹਨਾਂ ਬੰਦਿਆਂ ਨੇ ਢਵਾਲੀ ਪਿੰਡ ਪੈਂਦਾ ਇੱਥੇ ਮੇਰੇ ਨੇੜੇ, ਉਹਨਾਂ ਬੰਦਿਆਂ ਤੱਕ ਉਹਨਾਂ ਨੇ ਪਹੁੰਚ ਕੀਤੀ ਤੇ ਉਹ ਬੰਦਿਆਂ ਨੇ ਜਦੋਂ ਮੈਨੂੰ ਦੱਸਿਆ ਵੀ ਇਸ ਨੰਬਰ ਤੋਂ ਸਾਨੂੰ ਫੋਨ ਆਇਆ, ਸੋ ਮੈਂ ਉਸ ਨੰਬਰ ਤੇ ਫੋਨ ਲਾ ਲਿਆ। ਮੈਂ ਕਿਹਾ ਵੀ ਤੂੰ, ਮੈਂ ਕਿਹਾ ਮੈਂ ਲੱਖੇ ਨਾਲ ਗੱਲ ਕਰਨੀ ਆ ਸਿਧਾਣੇ ਨਾਲ, ਤੇ ਉਹ ਕਹਿੰਦਾ ਹਾਂ ਹਾਂ ਬਾਈ ਜੀ ਮੈਂ ਲੱਖਾ ਹੀ ਬੋਲਦਾ। ਸੋ ਮੈਨੂੰ ਯਾਰ ਕਹੀ ਗਿਆ ਮੈਂ ਲੱਖਾ ਬੋਲਦਾ, ਹਨਾ। ਸੋ ਫਿਰ ਮੈਂ ਤੁਹਾਨੂੰ ਸਹੀ ਗੱਲ ਦੱਸਦਾ ਕਿ ਮੈਂ ਗਾਲਾਂ ਗੂਲਾਂ ਵੀ ਕੱਢੀਆਂ ਉਹਨੂੰ, ਸੋ ਫਿਰ ਉਹ ਕੱਟ ਗਿਆ, ਮੈਂ ਦੁਬਾਰੇ ਲਾ ਲਿਆ। ਮੈਂ ਕਿਹਾ ਦੋਸਤ ਮੈਂ ਤੇਰਾ ਸਾਰਾ ਪਤਾ ਕਰ ਲੈਣਾ, ਮੈਂ ਤੇਰਾ ਨੰਬਰ ਟਰੇਸ ਕਰਾ ਲੈਣਾ ਵੀ ਕੌਣ ਆ ਦੱਸ ਦੇ। ਉਹ ਕਹਿੰਦਾ ਬਾਈ ਜੀ ਗਲਤੀ ਹੋ ਗਈ, ਮੇਰੇ ਨਾਲ ਦੇ ਨੇ, ਮੈਂ ਤੇਰੇ ਕੇ ਫੋਨ ਲਾ ਲਿਆ। ਸੋ ਦੋਸਤੋ, ਮੈਂ ਅੱਜ ਮੇਰਾ ਤੁਹਾਡੇ ਰੂਬਰੂ ਹੋਣ ਦਾ ਜਿਹੜਾ ਮਕਸਦ ਹੈ, ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਮੇਰਾ ਕੋਈ ਕਿਸੇ ਪ੍ਰਕਾਰ ਦਾ ਮੈਂ ਇਸ ਤੋਂ ਪਹਿਲਾਂ ਵੀ ਕਈ ਵਾਰੀ ਅਖਬਾਰਾਂ ਦੇ ਜ਼ਰੀਏ, ਪ੍ਰੈਸ ਦੇ ਜ਼ਰੀਏ ਮੈਂ ਇਹ ਦੇ ਚੁੱਕਿਆ ਵੀ ਮੇਰਾ ਨਾਂ ਜਿੱਥੇ ਕੋਈ ਲੈਂਦਾ, ਕੋਈ ਲੱਖਾ ਬਣਦਾ, ਕੋਈ ਲੱਖੇ ਦੇ ਮਾਸੀ, ਕੋਈ ਮਾਮੇ, ਕੋਈ ਭੂਆ, ਕੋਈ ਚਾਚੇ ਤਾਏ ਦਾ ਮੁੰਡਾ ਬਣਦਾ, ਤਾਂ ਮੇਰੇ ਕੰਟੈਕਟ ਨੰਬਰ ਜਿਹੜੇ ਹੈਗੇ ਨੇ 81463 98269, ਇੱਕ ਤਾਂ ਇਹ ਮੇਰਾ ਨੰਬਰ ਹੈ। ਦੂਜਾ ਮੇਰਾ ਹੈਗਾ 92162 ਤੇ 000 00021। ਇਹ ਮੇਰੇ ਦੋ ਨੰਬਰ ਨੇ। ਜੇ ਕੋਈ ਇਸ ਤਰ੍ਹਾਂ ਦੇ ਕੋਈ ਮੇਰਾ ਨਾਂ ਵਰਤਦਾ ਕਿਸੇ ਪ੍ਰਕਾਰ ਦੇ ਕਿਸੇ ਵੀ ਗੱਲ ਦੇ ਵਿੱਚ, ਤਾਂ ਮੈਨੂੰ ਤੁਸੀਂ ਉਸ ਨੰਬਰ ਤੇ ਮੇਰੇ ਤੇ ਸੰਪਰਕ ਕਰ ਸਕਦੇ ਹੋ।